ਕਿੱਦਾਂ ਦੇ ਦਿਨ ਆ ਗਏ ਆ ਨਾ ਹੁਣ, ਨਾ ਖੁਸ਼ੀ ਲੱਗਦਾ ਤੇ ਨਾ ਗਮੀ ਵਾਲਾ ਦਿਨ ਲੱਗਦਾ। ਸਾਰੀ ਦਿਹਾੜੀ ਸੋਚ ਸੋਚ ਕੇ ਲੰਘ ਜਾਂਦੇ ਆ। ਕਿਤੇ ਉਹ ਵੀ ਦਿਨ ਹੁੰਦੇ ਸੀ ਜਦੋਂ ਭੈਣ ਭਰਾ ਇਕੱਠੇ ਬਹੀਦਾ ਸੀ ਤੇ ਕਿੰਨੀਆਂ ਖੁਸ਼ੀਆਂ ਹੁੰਦੀਆਂ ਸੀ ਘਰ ਦੇ ਵਿੱਚ। ਇੱਕ ਨਿੱਕੀ ਜਿਹੀ ਗੱਲ ਨੂੰ ਕਿੰਨਾ ਪਸਾੜ ਪਾਤਾ ਇਹਨਾਂ ਨੇ, ਕਿੱਥੇ ਦੀ ਕਿੱਥੇ ਲੈ ਗਏ। ਪਤਾ ਨਹੀਂ ਕੀ ਬਣਨਾ ਘਰ ਦਾ ਹੁਣ। ਕਦੀ ਸੋਚਿਆ ਵੀ ਨਹੀਂ ਵੀ ਇਦਾਂ ਦੇ ਵੀ ਦਿਨ ਆਉਣਗੇ। ਹੁਣ ਤੇ ਇਦਾਂ ਦਾ ਸਮਾਂ ਆ ਗਿਆ ਵਾ ਕਿ ਰੋਟੀ ਖਾਣੀ ਭੁੱਲ ਜਾਂਦੀ ਆ, ਤੇ ਪਰ ਗੱਲਾਂ ਜਿਹੜੀਆਂ ਕਹਿ ਦਿੰਦੇ ਨਾ ਭੈਣ ਭਰਾ, ਇੰਨੀਆਂ ਚੁੱਭਦੀਆਂ ਵਾ ਕਿ ਸਾਰੀ ਉਮਰ ਨਹੀਂ ਭੁੱਲਦੀਆਂ ਵੀ। ਕਦੀ ਸੋਚਿਆ ਵੀ ਨਹੀਂ ਵੀ ਆਹੋ ਘਰਾਂ ਦੇ ਵਿੱਚ ਜਿੱਥੇ ਇਕੱਠੇ ਭੈਣ ਭਰਾ ਖੇਡਦੇ ਸੀ, ਲੜਦੇ ਰਹੀਦਾ ਹੁੰਦਾ ਸੀ, ਕੋਈ ਗੱਲਾਂ ਕਈ ਕੁਝ ਕਹੀਦਾ ਸੀ ਤੇ ਸਭ ਭੁੱਲ ਜਾਈਦਾ ਸੀ। ਤੇ ਅੱਜ ਵੀ ਉਹ ਸਮਾਂ ਆ ਗਿਆ ਵਾ ਵੀ ਹੁਣ ਇਹਨਾਂ ਦੀ ਇੱਕ ਨਿੱਕੀ ਜਿੰਨੀ ਗੱਲ ਵੀ ਸਾਨੂੰ ਕਹਿੰਦੇ ਆ ਨਾ ਤੇ ਉਹ ਵੀ ਚੁੱਭਦੀ ਆ। ਇੱਕ ਮੇਰੀ ਆ ਮਾਂ ਵਾ ਵਿਚਾਰੀ ਬੁੱਢੜੀ, ਜਿਹੜੀ ਮੇਰੇ ਵੱਲ ਵੇਖ ਵੇਖ ਜੀਣ ਡਈ ਆ, ਤੇ ਇੱਕ ਮੈਂ ਇਹਦੇ ਸਹਾਰੇ ਜੀਣ ਡਈ ਆ। ਇਹ ਵੀ ਵਿਚਾਰੀ ਕੀ ਸੋਚਦੀ ਹੋਣੀ ਤੇ ਮੈਨੂੰ ਤਾਂ ਸ਼ੋਅ ਹੀ ਨਹੀਂ ਕਰਦੀ ਹੋਣੀ ਆਪਣੀਆਂ ਦਿਲ ਦੀਆਂ ਪੀੜਾਂ ਵੀ। ਆ ਗਏ ਹੋ?
ਆ ਗਿਆ। ਕੀ ਕਰਨ ਡਈ ਕਵਲ? ਕਿਹੜੀਆਂ ਸੋਚਾਂ 'ਚ ਪਈ ਅੱਜ ਤੂੰ?
ਸੋਚਣਾ ਕੀ ਮੰਮੀ, ਇਹੋ ਸੋਚਣ ਡਈ ਆ ਵੀ ਕਿੱਦਾਂ ਦਾ ਸਮਾਂ ਆ ਗਿਆ। ਵੇਖ ਲਾ, ਇਹੋ ਘਰ ਹੀ ਜਿੱਥੇ ਭੈਣ ਭਰਾ ਹੀ ਖੇਡੀਦਾ ਹੁੰਦਾ ਸੀ, ਕਿੱਦਾਂ ਰਹੀਦਾ ਹੁੰਦਾ ਸੀ, ਤੇ ਹੁਣ ਇੰਨੀ ਜਿੰਨੀ ਗੱਲ ਆ ਤੁਹਾਨੂੰ ਏਦਾਂ ਹੀ ਬਣਾ ਦਿੰਦੀਆਂ।
ਲੈ ਪੁੱਤ, ਤੂੰ ਆਹ ਕੀ ਗੱਲ ਸੋਚੀ ਆ ਤੂੰ? ਉਹੀ ਘਰ, ਉਹੀ ਪਰਿਵਾਰ, ਉਹੀ ਵਿਹੜਾ ਜਿੱਥੇ ਤੁਸੀਂ ਇਕੱਠੇ ਰਹਿੰਦੇ ਸੀਗੇ। ਇਹੋ ਜਿਹੀ ਸੋਚ ਨਹੀਂ ਸੋਚੀਦੀ ਹੁੰਦੀ। ਤੇ ਐਵੇਂ ਸੋਚਦੀ ਸੋਚਦੀ ਤੂੰ ਬਿਮਾਰ ਹੋ ਜਾਏਂਗੀ। ਵੇਖਾਂ ਮੈਂ ਜੋ ਤੇਰੇ ਨਾਲ ਹੈਗੀ ਆ, ਕਿਹੜੀ ਗੱਲ ਦੀ ਲੋੜ ਆ ਤੂੰ ਮੈਨੂੰ ਦੱਸ। ਕੋਈ ਘਬਰਾਉਣ ਦੀ ਲੋੜ ਨਹੀਂ ਕੋਈ ਵੀ, ਜਿਹੜੀ ਚੀਜ਼ ਦੀ ਲੋੜ ਆ ਤੂੰ ਮੈਨੂੰ ਦੱਸ। ਜੇ ਤੇਰਾ ਮਨ ਹੌਲਾ ਕਰੇਂਗੀ ਤਾਂ ਕੀ ਬਣੂਗਾ? ਜੇ ਕੋਈ ਗੱਲ ਨਹੀਂ, ਜੇ ਤੇਰਾ ਪਿਓ ਨਹੀਂ ਹੈਗਾ ਤੇ ਮੈਂ ਤਾਂ ਹੈਗੀ ਆ ਨਾ।
ਮੰਮੀ, ਉਹ ਤੇ ਮੈਨੂੰ ਪਤਾ ਹੀ ਆ ਵੀ ਤੁਸੀਂ ਮੇਰੇ ਨਾਲ ਹੋ। ਅੱਜ ਤੁਸੀਂ ਮੇਰੇ ਨਾਲ ਹੋ ਤੇ ਇੱਥੇ ਤੱਕ ਮੈਂ ਪਹੁੰਚੀ ਆ, ਤੇ ਜੇ ਮੈਂ ਭਰਾਵਾਂ ਦੇ ਸਿਰ ਤੇ ਹੀ ਰਹਿਨੀ ਫਿਰ ਤਾਂ ਹੁਣ ਮੈਂ ਕਦੋਂ ਦੀ ਕਿਤੇ ਦੀ ਕਿਤੇ ਪਹੁੰਚ ਜਾਣਾ ਸੀ। ਮੰਮੀ, ਇੱਕ ਤੇ ਮੈਂ ਚਲੋ ਮੇਰੇ ਪਿਓ ਨੇ ਮੈਨੂੰ ਪੜ੍ਹਾਤਾ ਤੇ ਮੈਂ ਇੰਨਾ ਪੜ੍ਹ ਲਿਖ ਗਈ ਤੇ ਨੌਕਰੀ ਲੱਗ ਗਈ ਤੇ ਚਲੋ ਮੇਰਾ ਕੋਈ ਸਟੈਂਡ ਬਣ ਗਿਆ, ਤੇ ਜੇ ਮੈਂ ਅੱਜ ਅਨਪੜ੍ਹ ਹੁੰਦੀ ਤੇ ਮੈਂ ਕੀ ਪਤਾ ਕਿੱਥੇ ਦੇ ਕਿੱਥੇ ਰੁੱਲ ਜਾਣਾ ਸੀ। ਤੇ ਇਹ ਮੈਂ ਕਹਿੰਦੀ ਆ ਵੀ ਵਾਕਿਆ ਧੀਆਂ ਨੂੰ ਵੀ ਪੜ੍ਹਾਉਣਾ ਹੀ ਚਾਹੀਦਾ ਵਾ, ਕੁਝ ਨਾ ਕੁਝ ਸਟੈਂਡ ਤੇ ਹੋ ਜਾਂਦਾ ਨਾ। ਅੱਜ ਕੱਲ੍ਹ ਕੋਈ ਸਾਥ ਨਾ ਦੇਵੇ ਤੇ ਚਲੋ ਸਾਡੇ ਕੋਲ ਗੁਣ ਵਾ ਕੋਈ, ਤੇ ਅਸੀਂ ਕੋਈ ਆਪਣਾ ਕਾਰੋਬਾਰ ਤੇ ਕਰ ਸਕਦੇ ਆ ਨਾ।
ਪੁੱਤ, ਪੁਰਾਣੀਆਂ ਗੱਲਾਂ ਭੁਲਾ ਤੇ ਨਵੀਆਂ ਗੱਲਾਂ ਜਿਹੜੀਆਂ ਨਾ ਉਹਦੇ 'ਚ ਆ, ਖੁਸ਼ੀ ਖੁਸ਼ੀ ਸਾਰੇ ਭੈਣ ਭਰਾਵਾਂ ਨਾਲ ਹੱਸੋ ਖੇਡੋ।
ਕਮਲ ਮਾਰਨ ਡੀਆਂ ਬੈਠੀਆਂ ਗੱਲਾਂ ਸੁਣ, ਕੀ ਕਹਿਣ ਡੀਆਂ, ਕੀ ਕਰਨ ਡੀਆਂ। ਇਹ ਕਿੱਦਾਂ ਜੁੱਟੀਆਂ ਦੋਵੇਂ ਮਾਵਾਂ ਧੀਆਂ, ਕਿੱਦਾਂ ਗੱਲਾਂ ਕਰਨ ਡਈਆਂ।
ਸੁਣਨ ਤੇ ਡਿਆ ਨੇ ਮੈਨੂੰ, ਪਤਾ ਨਹੀਂ ਕੀ ਕਰਨ ਡਈਆਂ ਵਾ ਗੱਲਾਂ, ਪਤਾ ਨਹੀਂ ਕਿਹੜੀਆਂ ਡੂੰਘੀਆਂ ਮੀਟਿੰਗਾਂ ਚੱਲਣ ਡਈਆਂ ਇਹਨਾਂ ਦੀਆਂ। ਕਰਨੀ ਕੋਈ ਗੱਲ ਤੁਸੀਂ ਮਾਵਾਂ ਧੀਆਂ ਨੇ ਤਾਂ ਇੱਥੇ ਬਹਿ ਕੇ ਕਰ ਲਓ, ਕਿੱਦਾਂ ਬਾਹਰ ਠੰਡ ਦੇ ਵਿੱਚ ਬੈਠ। ਹੁਣ ਨੀ ਇਹਨਾਂ ਦੇ ਗੋਡੇ ਆਕੜਦੇ? ਉਹ ਦੱਸ ਦਿੰਦੇ ਬਾਲਟੀ 'ਚ ਇੱਥੇ ਅੱਗ ਪਾ ਦੇ, ਕਦੀ ਰੂਮ ਹੀਟਰ ਲਾ ਦੇ, ਕਦੀ ਕੁਛ ਕਰ ਦੇ, ਤੇ ਹੁਣ ਕਿੱਦਾਂ ਗੱਲਾਂ ਕਰਨ ਡਈਆਂ ਵਾ। ਕੁਛ ਨਹੀਂ ਹਾਲ।
ਬੀਜ ਦੇਈ ਦੀ ਨਾ ਮੇਥੀ।
ਵੇਖਾਂ ਕਿੱਡੀ ਮੀਸਣੀ ਆ, ਕਿੱਦਾਂ ਫਫੜੇ ਕੁੱਟਣੇ ਆ। ਫਸਾਦ ਤੇ ਸਾਰਾ ਇਹਦਾ ਵਾ, ਲੜਾਈ ਪਾ ਕੇ ਤੇ ਹੁਣ ਵੇ ਕਿੱਦਾਂ ਉਹਨੂੰ ਮਨਾਉਂਦੀ ਫਿਰਦੀ ਆ, ਕਿੱਦਾਂ ਚੰਗੀ ਬਣਦੀ ਫਿਰਦੀ ਆ। ਕੋਈ ਗੱਲ ਨਹੀਂ, ਤੂੰ ਚਲਾਕ ਵਾ ਤਾਂ ਹੁਣ ਮੈਂ ਵੀ ਇਦਾਂ ਹੀ ਚਲਾਕ ਹੋਊਂਗੀ, ਫੇਰ ਹੀ ਗੱਲ ਬਣਨੀ ਆ। ਜੇ ਤੂੰ ਚਲਾਕ ਰਹੀ, ਮੈਂ ਭੋਲੀ ਰਹੀ, ਫੇਰ ਤੇ ਨਹੀਂ ਸਾਡੀ ਇੱਥੇ ਨਿਭਣੀ। ਤੂੰ ਤੇ ਫਿਰ ਮੈਨੂੰ ਟਿਕਣ ਨਾ ਦੇਂਗੀ ਇੱਥੇ। ਇਦਾਂ ਹੀ ਕਰਦੀ ਆ ਹੁਣ, ਜਿੱਦਾਂ ਤੂੰ ਚਲਾਕ ਵਾ ਨਾ, ਇਦਾਂ ਹੀ ਬਣਨਾ ਪੈਣਾ ਮੈਨੂੰ ਵੀ।
ਦੀਦੀ, ਚਾਹ ਬਣਾਵਾਂ? ਦੁਪਹਿਰਾਂ ਦਾ ਟਾਈਮ ਹੋ ਗਿਆ।
ਨਹੀਂ, ਮੈਂ ਨਹੀਂ ਪੀਣੀ ਚਾਹ।
ਕਿਉਂ? ਤੁਸੀਂ ਤੇ ਇਹ ਵੇਲੇ ਚਾਹ ਪੀਂਦੇ ਹੀ, ਅੱਜ ਨਾਲ ਛੁੱਟੀ ਤੁਹਾਨੂੰ।
ਨਹੀਂ, ਮੈਂ ਨਹੀਂ ਪੀਣੀ। ਕੋਈ ਨਹੀਂ, ਜਦੋਂ ਮੈਂ ਪੀਣੀ ਆ, ਮੈਂ ਆਪੇ ਬਣਾ ਲਾਂਗੀ।
ਦੀਦੀ, ਛੱਡੋ ਗੁੱਸਾ ਹੁਣ, ਸਾਰਾ ਕੁਝ ਸਹੀ ਹੋ ਗਿਆ।
ਮੈਨੂੰ ਕੋਈ ਨਹੀਂ ਗੁੱਸਾ, ਕੋਈ ਨਹੀਂ, ਤੂੰ ਜਾ ਆਪਣਾ ਕੰਮ ਕਰ ਜਾ ਕੇ।
ਚੱਲ ਦੀਦੀ, ਜੋ ਹੋ ਗਿਆ ਉਹਦੇ ਲਈ ਸੌਰੀ। ਛੱਡੋ ਗੁੱਸਾ ਹੁਣ, ਚਾਹ ਬਣਾਵਾਂ? ਮੰਮੀ, ਤੁਸੀਂ ਵੀ ਚਾਹ ਪੀਣੀ?
ਚੱਲ ਆ ਚੱਲ ਮੇਰੇ ਬਣਾ ਲਾ ਚੱਲ। ਹੁਣ ਉਹਨੇ ਮਾਫੀ ਮੰਗ ਲਈ ਆ, ਚੱਲ ਕੋਈ ਗੱਲ ਨਹੀਂ, ਹੁਣ ਪਿਛਲੀਆਂ ਗੱਲਾਂ ਭੁਲਾ ਤੇ ਹੁਣ ਅਗਲੀਆਂ ਗੱਲਾਂ ਤੇ ਕਿੱਦੀਆਂ ਦੀਆਂ।
ਇੰਨਾ ਕੁ ਤੇ ਦੀਦੀ ਘਰਾਂ 'ਚ ਹੁੰਦਾ ਹੀ ਰਹਿੰਦਾ ਵਾ। ਦੀਦੀ, ਇੰਨਾ ਕੁ ਤੇ ਘਰ 'ਚ ਹੁੰਦਾ ਹੀ ਰਹਿੰਦਾ, ਫਿਰ ਕੀ ਹੋ ਗਿਆ? ਤੇ ਮੈਂ ਸੌਰੀ ਵੀ ਤੇ ਮੰਗਣੀ ਆ। ਨਾਲੇ ਪਤਾ ਹੀ ਆ ਤੁਹਾਨੂੰ ਤੇ ਮੇਰਾ ਗੁੱਸਾ ਥੋੜਾ ਹੁੰਦਾ ਵਾ।
ਮੈਨੂੰ ਨਾ ਕੋਈ ਗੁੱਸਾ ਨਹੀਂ ਆ। ਤੁਸੀਂ ਚਾਹ ਹੀ ਬਣਾਉਣੀ ਆ ਨਾ, ਚਾਹ ਬਣਾ ਲਾ ਤੇ ਜਾ ਕੇ ਤੇ ਜਾਓ ਬਹਿ ਕੇ ਤੇ ਪੀਓ।
ਤੁਸੀਂ ਵੀ ਆ ਜਾਓ, ਚਾਹ ਬਣਦੀ ਪਈ, ਬਸ ਮੈਂ ਪਾ ਕੇ ਲਿਆਉਣ ਲੱਗੀ ਆ। ਆ ਜਾਓ ਅੰਦਰ ਚਾਹ ਪੀਏ। ਇੱਥੇ ਠੰਡ ਵਾ, ਵੇਖੋ ਕਿੰਨੀ ਹਵਾ ਚੱਲਣ ਦੀ ਆ।
ਕੋਈ ਨਹੀਂ, ਮੈਂ ਆ ਜਾਂਦੀ, ਤੂੰ ਜਾ। ਜਾਂ ਮੰਮੀ ਨੂੰ ਬਣਾ ਦੇ।
ਮੰਮੀ, ਆਓ ਨਾਲ ਲੈ ਕੇ ਇਹਨਾਂ ਨੂੰ ਅੰਦਰ ਆ ਜਾਓ।
ਆ ਚੱਲ ਤੂੰ ਬਣਾ ਚਾਹ ਤੇ ਚੱਲ ਆ, ਚੱਲ ਬਣਾ ਚਾਹ ਤੇ ਆ ਜਾਂਦੇ।
ਦੀਦੀ, ਚਲੋ ਅੰਦਰ ਆ ਜਾਓ। ਦੀਦੀ।
ਕੋਈ ਨਹੀਂ ਅੰਮੀ, ਤੂੰ ਚੱਲ ਅੰਦਰ।
ਹਾਂ।
ਮੰਮੀ, ਬਗਾਨੀਆਂ ਨਾ ਲੜ ਲੁੜ ਕੇ ਵੀ ਵੇਲਾ ਮਨਾ ਲੈਂਦੀਆਂ ਵਾ, ਤੇ ਅੱਜ ਕੱਲ ਖੂਨ ਇੰਨੇ ਸਫੈਦ ਹੋ ਗਏ ਆ ਕਿ ਆਪਣਾ ਵੇਲਾ ਭਰਾ ਵਾ। ਗੋਪੀ ਮੇਰੇ ਨਾਲ ਉਦੋਂ ਦਾ ਰੁੱਸਿਆ ਵਾ ਨਾ, ਤੇ ਵੇਲਾ ਅੱਜ ਤੱਕ ਮੈਨੂੰ ਉਹਨੇ ਨਾ ਬੁਲਾਇਆ ਹੀ ਆ ਤੇ ਨਾ ਹੀ ਮੈਨੂੰ ਪੁੱਛਿਆ ਵੀ ਦੀਦੀ ਕੀ ਗੱਲ ਹੋਈ।
ਕੋਈ ਨੀ ਪੁੱਤ, ਉਹ ਹਜੇ ਛੋਟਾ ਨਾ, ਉਹ ਜ਼ਿੰਮੇਵਾਰੀਆਂ ਨਹੀਂ ਸਮਝਦਾ ਹਜੇ। ਵੱਡੇ ਨੂੰ ਜ਼ਿੰਮੇਵਾਰੀਆਂ ਦਾ ਪਤਾ ਆ। ਇਹ ਛੋਟਾ ਹੁੰਦਾ ਵਿਚਾਰਾ ਪੜ੍ਹ ਕੇ ਤੇ ਬਾਹਰ ਭੇਜ ਦਿੱਤਾ ਇਹਨੂੰ, ਤੇ ਆਉਂਦੇ ਦਾ ਵਿਆਹ ਕਰਤਾ, ਤੇ ਇਹਨੂੰ ਹਜੇ ਕੋਈ ਜ਼ਿੰਮੇਵਾਰੀ ਹੈ ਨਹੀਂ ਇਹਦੇ ਸਿਰ ਤੇ। ਤੇ ਕੋਈ ਗੱਲ ਨਹੀਂ, ਇਹਨੇ ਆਪੇ ਮੰਨ ਜਾਣਾ। ਤੇ ਕੋਈ ਨੀ, ਤੂੰ ਇੱਕ ਵਾਰੀ ਉਹਦੇ ਕੋਲ ਆਵੀਂ ਤੇ ਉਹਨੂੰ ਕੂਣ ਡਹਿ ਪੈਣਾ ਹੈ। ਕੋਈ ਨੀ, ਮੈਂ ਉਹਨੂੰ ਸਮਝਾਉਂਗੀ। ਚੱਲ ਉੱਠ, ਤੂੰ ਵੀ ਚਾਹ ਪੀ।
ਆ ਜਾਓ ਤੁਸੀਂ ਵੀ ਅੰਦਰ।
ਆਹੋ ਚੱਲ ਮੈਂ ਵੀ ਆਉਣੀ ਚੱਲ।
ਠੀਕ।
ਡਈ ਚਾਹ ਬਣਾਉਣ। ਏਦਾਂ ਹੀ ਸੂਤਰ ਆਉਣਾ ਕਿ ਨਹੀਂ? ਮੈਨੂੰ ਦਿੰਦੀ ਤੇ ਟਕੇ ਟਕੇ ਦਾ ਜਵਾਬ। ਉਹ ਤੈਨੂੰ ਏਦਾਂ ਹੀ ਖਿੱਚ ਕੇ ਰੱਖੂੰ ਤੈਨੂੰ। ਕਰੇਂਗੀ ਕੰਮ ਹੁਣ ਤੂੰ ਆਪੇ, ਵੇਖੀਂ ਹਾਂ। ਸੋਹਣੀਆ, ਬਣ ਗਈ ਚਾਹ?
ਹਾਂਜੀ ਦੀਦੀ, ਬਣ ਗਈ ਚਾਹ।
ਚੱਲ ਵੀ ਲੈ ਆ ਪਾ ਕੇ, ਮੈਂ ਬਾਹਰ ਹੀ ਬੈਠੇ ਧੁੱਪੇ ਸਾਰੇ ਜਾਣੇ। ਉੱਥੇ ਲੈ ਆਵੀਂ, ਮੇਰੀ ਵੀ ਲੈ ਆਵੀਂ ਨਾਲ।
ਹੱਦ ਹੋ ਗਈ ਆ, ਮੈਂ ਕੰਮ ਕੀ ਕਰਨ ਡੈ ਪਈ ਆ? ਉਹਨਾਂ ਦੇ ਤੇ ਰੋਹਬ ਚੱਲਣੇ ਚੱਲਣੇ, ਇਹਦੇ ਨਹੀਂ ਮਾਣ। ਇਹਦੀ ਤਵਾ ਵਿਗੜੀ ਪਈ ਆ। ਹਰ ਗੱਲ ਤੇ ਰੋਹਬ, ਹਰ ਗੱਲ ਤੇ ਰੋਹਬ ਪਾ ਕੇ ਤੇ ਗਾਂਹ ਜਾਂਦੀ। ਚੰਗੀ ਭਲੀ ਰਸੋਈ 'ਚ ਕੰਮ ਕਰਦੀ ਸੀ, ਨੀਗੀ ਇਹਨਾਂ ਦੇ ਗਾੜੀ, ਸਗੋਂ ਸਿਰ ਤੇ ਚੜ੍ਹ ਗਈ। ਮੈਂ ਵੀ ਚਾਰ ਦਿਨ ਹੀ ਵੇਖਣਾ। ਬਾਹਰ ਲੈ ਆਈ ਚਾਹ, ਜਿੱਦਾਂ ਇਹਨੇ ਹੱਥਾਂ ਨੂੰ ਮਹਿੰਦੀ ਲਾਈ ਹੁੰਦੀ ਆ। ਦੀਦੀ, ਚਾਹ ਲੈ ਲਓ, ਹੁਣ ਬਣਾਈ ਜੇ।
ਕੋਈ ਨਹੀਂ, ਬਹਿ ਜਾ।
ਪਤਾ ਨਹੀਂ ਕਿੱਥੇ ਗਿਆ ਗੁਰਪ੍ਰੀਤ, ਵੇਖਾਂ ਅੰਦਰਾਂ ਚ ਕਿਤੇ। ਗੁਰਪ੍ਰੀਤ ਕਿੱਥੇ ਗਿਆ ਸੋਹਣੀਆ, ਗੁਰਪ੍ਰੀਤ?
ਹਾਂਜੀ ਮੰਮੀ।
ਇਹ ਕਿੱਥੇ ਗਿਆ ਗੁਰਪ੍ਰੀਤ?
ਉਹ ਤੇ ਉੱਪਰ ਨੇ, ਕੋਠੇ ਤੇ ਹੀ ਨੇ ਉਦੋਂ ਦੇ।
ਅੱਛਾ, ਫਿਰ ਮੈਂ ਜਾਨੀ ਉੱਪਰ ਹੀ ਫਿਰ ਕੋਈ।
ਕੰਮ ਜੇ ਕੋਈ?
ਆਹੋ, ਕੰਮ ਆ ਉਰੇ ਤਾਈਂ ਮੈਨੂੰ ਕਰ ਮੈਂ।
ਇਹਨਾਂ ਨੂੰ ਕਿਹੜਾ ਕੰਮ ਪੈ ਗਿਆ? ਉੱਦਾਂ ਤੇ ਇਹਨਾਂ ਦੇ ਗੋਡੇ ਪੀੜ ਹੁੰਦੇ ਆ ਤੇ ਕੋਠੇ ਤੇ ਚਲ ਜਾਣਗੇ। ਪਤਾ ਨਹੀਂ ਇਹ ਸਵੇਰ ਦੀਆਂ ਸਲਾਹਾਂ ਕਰਨ ਦੇ, ਪਤਾ ਨਹੀਂ ਕਿਹੜੀਆਂ ਕਰਨ ਦੇ। ਦੋ ਵਾਰੀ ਕੋਠੇ ਚਲ ਗਏ ਆ। ਚਲ, ਹੋਰ ਕੋਈ ਕੰਮ ਉਹਨਾਂ ਨੂੰ। ਚਲੋ।
ਗੁਰਪ੍ਰੀਤ, ਉਰਾਂ ਗੱਲ ਸੁਣ।
ਹਾਂਜੀ। ਹਾਂ ਮੰਮੀ, ਆਵਾਜ਼ ਮਾਰ।
ਕੋਠੇ ਤੇ ਚੜ੍ਹਿਆ, ਮੈਂ ਥੱਲੇ ਤੈਨੂੰ ਵੇਖਣ ਡਈ ਸੀ।
ਕੋਠੇ ਤੇ ਕਿੱਡੀ ਵਧੀਆ ਧੁੱਪ ਲੱਗੀ, ਮੈਂ ਕਿਹਾ ਚੱਲ ਕੋਠੇ ਤੇ ਜਾ ਕੇ ਸੇਕਦੇ ਆਂ। ਕੀ ਗੱਲ, ਆਵਾਜ਼ਾਂ ਮਾਰਨ ਡੇ?
ਮੈਂ ਤਾਂ ਕੋਠੇ ਤੇ ਦੋ ਵਾਰੀ ਆ ਗਈ ਆਂ ਅੱਜ, ਤੇ ਚੜ੍ਹਿਆ ਮੇਰੇ ਤੋਂ ਜਾਂਦਾ ਨਹੀਂ ਆ। ਤੇ ਤੂੰ ਭੈਣ ਨਾਲ ਇੰਨਾ ਗੁੱਸੇ ਹੋਇਆ, ਇੰਨਾ ਗੁੱਸੇ ਨਾ ਹੋਇਆ ਕਰ। ਵੀ ਇੱਕੋ ਤੂੰ ਨਿੱਕੇ ਹੁੰਦੇ ਇਕੱਠੇ ਤੁਸੀਂ ਜੁੰਡੋ ਜੁੰਡੀ ਹੋਣੇ, ਇਕੱਠੇ ਰਹਿਣਾ, ਇਕੱਠੇ ਬਹਿਣਾ, ਫੇਰ ਤੁਸੀਂ ਇੱਕੋ ਮਿੱਕੋ ਹੋ ਜਾਣਾ ਲੜ ਘੁਲ ਕੇ। ਵੇਖ ਲਾ, ਉਹ ਵੀ, ਤੂੰ ਵੀ ਗੁੱਸੇ ਤੇ ਉਹ ਵੀ ਗੁੱਸੇ, ਤੇ ਇਸ ਤਰ੍ਹਾਂ ਨਾ ਕਰਿਆ ਕਰੋ। ਚੱਲ ਤੂੰ ਵੀ ਬਣਾ ਭੈਣ ਆਪਣੀ ਨੂੰ ਤੇ ਉਹ ਵੀ ਤੇਰੇ ਨਾਲ ਬੋਲੇ।
ਓ ਮੰਮੀ, ਤੈਨੂੰ ਪਤਾ ਐ ਗੁੱਸਾ ਕਿਹੜੀ ਗੱਲ ਦਾ ਮੈਨੂੰ। ਚੱਲ ਕੋਈ ਗੱਲ ਨਹੀਂ, ਗੁੱਸਾ ਗਾਸਾ ਤੇ ਮੈਂ ਸਾਰੇ ਛੱਡੇ ਆ ਗਿਲੇ, ਕੋਈ ਗੱਲ ਨਹੀਂ ਹੈਗੀ। ਪਰ ਇਹੋ ਗੱਲ ਦਾ ਗੁੱਸਾ ਵੀ ਭੈਣ ਵੇਖ ਲਾ ਹਨਾ, ਉਦਣ ਕਿੱਦਾਂ ਬੋਲਦੀ ਤੇ ਹੁਣ ਵੀ ਤੇ ਚੁੱਪ ਕਰਕੇ ਬੈਠੀ ਆ। ਉਦਣ ਏਦਾਂ ਚੁੱਪ ਕਰਕੇ ਰਹਿੰਦੀ ਤੇ ਕੋਈ ਗੱਲ ਕਹਿਣਾ ਨਾ ਹੁੰਦੀ।
ਕੋਈ ਨਹੀਂ, ਉਹ ਤੁਹਾਡਾ ਹੀ ਸੋਚਦੀ ਆ। ਕੱਲ੍ਹ ਵੇਖ ਲਾ, ਹੁਣ ਕੱਲ੍ਹ ਕਿੰਨਾ ਖਰਚਾ ਉਹਨੇ ਜਨਮ ਦਿਨ ਤੇ ਕੀਤਾ ਆ, ਤੇ ਤੁਹਾਡੇ ਕਰਕੇ ਕੀਤਾ ਉਹਨੇ।
ਚੱਲ ਮੰਮੀ, ਕੀਤਾ ਵਾ ਤੇ ਕੋਈ ਗੱਲ ਨਹੀਂ, ਹੈ ਤੇ ਮੇਰੀ ਭੈਣ ਆ। ਕੋਈ ਗੱਲ ਨਹੀਂ, ਮੈਂ ਥੋੜ੍ਹਾ ਜਿਹਾ ਇਸ ਕਰਕੇ ਕਰਨ ਡਿਆ ਵੀ ਭੈਣ ਨੂੰ ਵੀ ਥੋੜ੍ਹਾ ਜਿਹਾ ਪਤਾ ਲੱਗ ਜੇ ਕਿ ਚਲੋ ਉਹ ਵੀ ਮੇਰੇ ਭੈਣ ਭਰਾ ਵਾ ਹਨਾ, ਤੇ ਮੈਂ ਉਹਨਾਂ ਨਾਲ ਕਿੱਦਾਂ ਵਿਹਾਰ ਕਰਾਂ। ਬਸ ਇਸੇ ਕਰਕੇ ਮੈਂ ਥੋੜ੍ਹਾ ਜਿਹਾ ਉਹਦੇ ਨਾਲ ਹੋਇਆ, ਬਾਕੀ ਮੇਰੀ ਉਹਦੇ ਨਾਲ ਕੋਈ ਨਾਰਾਜ਼ਗੀ ਨਹੀਂ ਹੈਗੀ, ਭੈਣ ਤੇ ਮੇਰੀ ਆ।
ਚੱਲ ਭੈਣ ਭਰਾ ਨੌਂਹਾਂ ਨਾਲ ਕੀ ਕਹਿੰਦੇ ਹੁੰਦੇ, ਮਾਸ ਨਹੀਂ ਟੁੱਟਦੇ, ਭੈਣ ਭਰਾਵਾਂ ਨੇ ਭੈਣ ਭਰਾ ਹੀ ਰਹਿਣਾ ਆ। ਇਕੱਠੇ ਹੀ ਰਹੀਦਾ ਹੁੰਦਾ, ਜਿਵੇਂ ਨਿੱਕੇ ਰਹਿੰਦੇ ਹੁਣ ਉਸ ਤਰ੍ਹਾਂ ਹੀ ਰਹੋ, ਲੋਕਾਂ ਨੂੰ ਤਮਾਸ਼ਾ ਨਹੀਂ ਵਿਖਾਲੀਦਾ ਹੁੰਦਾ।
ਨਹੀਂ ਮੰਮੀ, ਠੀਕ ਆ, ਕੋਈ ਗੱਲ ਨਹੀਂ, ਜਿੱਦਾਂ ਤੁਸੀਂ ਕਹੋਗੇ ਉਦਾਂ ਹੀ ਠੀਕ ਆ ਮੈਂ।
ਆਹੋ, ਤੇ ਉਹਨੂੰ ਕੁਆ ਤੇ ਨਾਲੇ ਉਹਨੂੰ ਆਖ, "ਭੈਣਾ ਚਾਹ ਪੀਏ, ਰੋਟੀ ਖਾਈਏ," ਇਸ ਤਰ੍ਹਾਂ ਆਖਿਆ ਕਰ। ਚਲੋ ਉਹਦਾ ਦਿਲ ਵੀ ਖੁਸ਼ ਹੋ ਜਾਊਗਾ।
ਉਦਣ ਦਾ ਭੈਣ ਨੇ ਮੌਕਾ ਨਹੀਂ ਦਿੱਤਾ, ਨਾ ਭੈਣ ਨੇ ਬੁਲਾਇਆ ਮੈਨੂੰ ਤੇ ਨਾ ਸਬੱਬ ਬਣਿਆ ਵੀ ਮੈਂ ਭੈਣ ਨੂੰ ਬੋਲਾਂ। ਉਹ ਵੀ ਬੈਠੀ ਰਹਿੰਦੀ ਅੰਦਰ ਵੜ ਕੇ ਆਪਣੀ ਡਿਊਟੀ ਤੋਂ ਆ ਕੇ, ਤੇ ਮੈਂ ਵੀ ਅੰਦਰ ਹੀ ਆਪਣੇ ਕੰਮ ਤੋਂ ਆ ਕੇ ਬੈਠਾ ਰਹਿਣਾ।
ਨਹੀਂ ਚੱਲ ਕੋਈ ਨਹੀਂ, ਉਹ ਵੀ ਕੰਮ ਤੋਂ ਆਉਂਦੀ, ਤੂੰ ਵੀ ਕੰਮ ਤੋਂ ਆਉਂਦੀ, ਇਕੱਠੇ ਆਣ ਕੇ ਬਹਿਆ ਕਰੋ ਤੇ ਇਕੱਠੇ ਆਣ ਕੇ ਬਹਿ ਕੇ ਤੇ ਗੱਲਾਂ ਬਾਤਾਂ ਕਰਿਆ ਕਰੋ। ਚੱਲ ਤੇਰਾ ਵੀ ਗੁੱਸਾ ਦੂਰ ਤੇ ਉਹਦਾ ਵੀ ਗੁੱਸਾ ਦੂਰ, ਆਪੇ ਤੁਸੀਂ ਇੱਕ ਮਿੱਕ ਹੋ ਜਾਓਗੇ ਭੈਣ ਭਰਾ ਫੇਰ।
ਉਹ ਚੱਲ ਮੰਮੀ, ਕੋਈ ਗੱਲ ਨਹੀਂ, ਭੈਣ ਭਰਾਵਾਂ 'ਚ ਇੰਨੀਆਂ ਕੁ ਗੱਲਾਂ ਹੁੰਦੀਆਂ ਰਹਿੰਦੀਆਂ ਵਾ। ਉਹਨੂੰ ਕਹਿ ਵੀ ਜ਼ਿਆਦਾ ਸੀਰੀਅਸ ਨਾ ਲਵੇ, ਕੋਈ ਗੱਲ ਨਹੀਂ।
ਹਾਂ, ਹਾਂ, ਅੱਗੇ ਦੁਖੀ ਬੜੀ ਆ ਕਿਤੇ।
ਭੈਣ ਭੈਣ ਹੀ ਰਹਿਣੀ ਤੇ ਭਰਾ ਭਰਾ ਹੀ ਰਹਿਣਾ।
ਚੱਲ ਲਾਗੇ ਬਹਿਆ ਕਰੋ, ਉਹ ਅੰਦਰੋਂ ਅੰਦਰ ਪਤਾ ਕਿੰਨਾ ਝੂਰਦੀ ਆ, ਕਿਸੇ ਨੂੰ ਦੁੱਖ ਦੱਸਦੀ ਨਹੀਂ ਉਹ ਕਿਤੇ। ਤੇ ਛਿੰਦਾ ਆ ਤੇ ਉਹ ਸਾਰਾ ਦਿਨ ਕੰਮ ਤੇ ਰਹਿੰਦਾ ਆ, ਤੇ ਤੂੰ ਚੱਲ ਤੂੰ ਹੀ ਆ ਲਾਗੇ, ਤੇ ਉਹ ਵੇਲੇ ਕੁਵੇਲੇ ਘਰ ਆਉਂਦਾ ਆ, ਤੇ ਤੂੰ ਉਹਨੂੰ ਪੁੱਛਿਆ ਗਿੱਛਿਆ ਕਰ। ਜਦੋਂ ਉਹ ਆਉਂਦਾ ਛਿੰਦਾ, ਤੇ ਉਹ ਵੀ ਚੱਲ ਆਣ ਕੇ ਇਹਨੂੰ ਪੁੱਛਦਾ ਗਿੱਛਦਾ ਵੀ ਭੈਣ ਕਿਸ ਤਰ੍ਹਾਂ ਆ, ਤੇ ਤੂੰ ਵੀ ਉਹਦੇ ਵਾਂਗੂ ਪੁੱਛਿਆ ਕਰ, ਸਿਆਣੇ ਬਣੋ ਹੁਣ ਤੁਸੀਂ। ਚੱਲ ਹੁਣ ਤੁਹਾਡਾ ਤੇ ਪਿਓ ਸਿਰ ਤੇ ਨੀ ਗਾ, ਤੁਸੀਂ ਲਾਗੇ ਉਹਦੇ ਬਹਿਣਾ ਖਲੋਣਾ, ਕੋਈ ਬਾਹਰ ਦਾ ਤੇ ਖਲੋਂਦਾ ਨਹੀਂ ਚਾਚਾ ਤਾਇਆ ਆਣ ਕੇ, ਤੇ ਚਾਚੀ ਨੇ ਤੇ ਅੱਗੇ ਘਰ ਪਾੜਿਆ ਕਿੰਨਾ ਤੁਹਾਡਾ। ਤੇ ਚੱਲ ਤੁਸੀਂ ਇਕੱਠੇ ਰਿਹਾ ਕਰੋ ਤੇ ਨਾ ਇੰਨੀਆਂ ਗੱਲਾਂ ਕਰਿਆ ਕਰੋ ਤੇ ਨਾ ਬਹੁਤਾ ਕਿਸੇ ਨੂੰ ਸੁਣਾਇਆ ਕਰੋ।
ਚੱਲ ਮੰਮੀ, ਤੂੰ ਜ਼ਿਆਦਾ ਟੈਨਸ਼ਨ ਨਾ ਲੈ, ਕੋਈ ਗੱਲ ਨਹੀਂ, ਮੈਂ ਕੋਈ ਨਾਰਾਜ਼ ਨਹੀਂ ਹੈਗਾ ਭੈਣ ਨਾਲ, ਠੀਕ ਆ?
ਚੱਲ ਨਾਰਾਜ਼ ਹੋਣਾ ਵੀ ਕਿਉਂ ਆ ਕਿਤੇ। ਹਜੇ ਤੇ ਚਾਚੀ ਤੇਰੀ ਨੂੰ ਨਹੀਂ ਪਤਾ ਲੱਗਾ, ਉਹ ਤੇ ਸੁਣਨ ਚ ਆਈ ਸੀ ਕਿਤੇ ਡਿੱਗ ਪਈ ਆ ਤੇ ਪੈਰ ਨੂੰ ਮੋਚ ਆ ਗਈ ਆ, ਤੇ ਨਹੀਂ ਤੇ ਜਿਹਨੂੰ ਇਸ ਗੱਲ ਦਾ ਪਤਾ ਲੱਗਦਾ ਘਰ ਚ ਇੱਥੋਂ ਇਹਨੂੰ ਤਾਈਂ ਗੱਲਾਂ ਹੋ ਗਈਆਂ ਆ, ਤੇ ਉਹਨੇ ਸਾਰੇ ਪਿੰਡ ਚ ਵਾੜ ਪਾ ਦੇਣੀ ਸੀਗੀ ਵੀ ਆਏ ਉਹਨਾਂ ਦੇ ਘਰ ਤੇ ਇਹ ਗੱਲਾਂ ਹੋਈਆਂ, ਇੱਥੋਂ ਤਾਈਂ ਗੱਲਾਂ ਪਹੁੰਚ ਗਈਆਂ ਉਹਨਾਂ ਦੇ।